ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel THE ROYAL COLLECTION GURDASPUR ਦੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੇ ਸੂਟ ਹੋਣਗੇ ਬਹੁਤ ਸੋਹਣੇ, ਠੀਕ ਹੈ। ਔਰਗੈਂਜ਼ਾ ਫੈਬਰਿਕ ਆਏਗਾ, ਕਲਰ ਬਹੁਤ ਸੋਹਣੇ ਆ, ਠੀਕ ਹੈ। ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਅਵੇਲੇਬਲ ਹੋਣਗੀਆਂ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਆ। ਰੇਟ ਤੁਹਾਨੂੰ ਮੈਂਸ਼ਨ ਕੀਤਾ ਜਾਏਗਾ, ਬੁਕਿੰਗ ਤੁਸੀਂ ਕਰਾ ਲੈਣੀ ਆ। Google Pay, Paytm ਜੋ ਵੀ ਤੁਸੀਂ ਯੂਜ਼ ਕਰਦੇ ਆ, ਪੇਮੈਂਟ ਕਰਕੇ ਆਰਡਰ ਕਨਫਰਮ ਕਰ ਲੈਣਾ ਹੈ, ਠੀਕ ਹੈ ਜੀ। ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਬਹੁਤ ਸੋਹਣੇ ਸੋਹਣੇ ਕਲਰ ਆ। ਸਾਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਣਾ ਹੈ ਤਾਂ ਜੋ ਤੁਹਾਨੂੰ ਸਾਰੀ ਹੀ ਕਲੈਕਸ਼ਨ ਦਾ ਪਤਾ ਚੱਲ ਸਕੇ। ਸਭ ਤੋਂ ਪਹਿਲੇ ਆਏਗਾ ਮਸਟਰਡ ਕਲਰ, ਠੀਕ ਹੈ। ਮਸਟਰਡ ਮਹਿੰਦੀ ਕਲਰ ਆ, ਬਹੁਤ ਸੋਹਣਾ ਵਰਕ ਆਏਗਾ ਇਸ ਦੇ ਉੱਪਰ, ਥ੍ਰੈਡ ਵਰਕ ਆਏਗਾ, ਠੀਕ ਹੈ। ਔਰ ਇਸ ਦੇ ਵਿੱਚ ਤੁਹਾਨੂੰ ਪਰਲ ਦਾ ਵਰਕ ਮਿਲੇਗਾ, ਚੈੱਕ ਕਰਦੇ ਜਾਓ। ਦੇਖੋ, ਇਹ ਸਾਰਾ ਪਰਲ ਦਾ ਵਰਕ ਆਏਗਾ, ਰਾਉਂਡ ਨੈਕ ਵਿਦ ਪੱਟੀ ਔਰ ਫਲਾਵਰਿੰਗ ਤੁਸੀਂ ਚੈੱਕ ਕਰਨੀ ਆ। ਮਸਟਰਡ ਕਲਰ ਦੇ ਉੱਪਰ ਪਿੰਕ ਕਲਰ, ਰੈੱਡ ਕਲਰ ਦੀ ਫਲਾਵਰਿੰਗ ਆਏਗੀ, ਠੀਕ ਹੈ। ਨੀਡਲ ਥ੍ਰੈਡ ਵਰਕ ਦਾ ਪੈਟਰਨ ਆ, ਪਰ ਤੁਹਾਨੂੰ ਇੱਕਦਮ ਬਹੁਤ ਸੋਹਣੀ ਲੁੱਕ ਦਾ ਮਿਲ ਜਾਏਗਾ, ਠੀਕ ਹੈ। ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲ ਜਾਏਗਾ ਤੇ ਨਾਲ ਆਏਗੀ ਇਸ ਦੀ ਬਾਰਡਰ ਲਾਈਨ, ਠੀਕ ਹੈ। ਯੂ ਸ਼ੇਪ ਤੁਹਾਨੂੰ ਐਮਬ੍ਰੋਇਡਰੀ ਦਾ ਵਰਕ ਮਿਲੇਗਾ, ਬਹੁਤ ਸੋਹਣਾ ਨੀਟ ਐਂਡ ਕਲੀਨ ਵਰਕ ਆਏਗਾ। ਪਰਲ ਵਰਕ ਦੇ ਨਾਲ ਜਿਹੜੀ ਇਸ ਦੀ ਫਿਨਿਸ਼ਿੰਗ ਆਏਗੀ, ਵੇਲਸ ਆਉਣਗੀਆਂ, ਠੀਕ ਹੈ। ਕਾਰਨਰ ਵਾਲੇ ਫਲਾਵਰਸ ਆਉਣਗੇ, ਬਹੁਤ ਹੀ ਪਿਆਰਾ ਜਿਹਾ ਪੈਟਰਨ ਆ, ਠੀਕ ਹੈ। ਚੈੱਕ ਕਰਦੇ ਜਾਓ। ਇਸ ਤਰ੍ਹਾਂ ਸੇਮ ਤੁਹਾਨੂੰ ਬਾਜੂ ਤੇ ਵਰਕ ਮਿਲੇਗਾ। ਕਲਰ ਆਏਗਾ ਇਹ ਵਾਲਾ ਮਸਟਰਡ ਕਲਰ, ਠੀਕ ਹੈ। ਮਸਟਰਡ ਮਹਿੰਦੀ ਥੋੜੀ ਜਿਹੀ ਲੁੱਕ ਲੱਗਦੀ ਹੈ ਔਰ ਨੈਕ ਲਾਈਨ ਔਰ ਬਾਰਡਰ ਲਾਈਨ ਵਾਲਾ ਇਹ ਵਾਲਾ ਸੂਟ ਆ, ਬਹੁਤ ਸੋਹਣਾ ਕਲਰ, ਠੀਕ ਹੈ। ਚੈੱਕ ਕਰਦੇ ਜਾਓ ਤੁਸੀਂ। ਇਹ ਸਿਲਕ ਮਸਲੀਨ ਦੀ ਬਾਟਮ, ਬਹੁਤ ਸੋਹਣਾ ਪ੍ਰਿੰਟ ਨਾਲ ਆਏਗੀ, ਨਾਲ ਆਏਗੀ ਮਸਲੀਨ, ਨਾਲ ਆਏਗੀ ਸਿਲਕ ਮਸਲੀਨ ਦੀ bottom. Same to same tone ਦਾ ਸਾਰਾ ਸੂਟ ਜਾਏਗਾ। ਨਾਲ ਬਹੁਤ ਸੋਹਣਾ ਔਰਗੈਂਜ਼ਾ ਦਾ ਹੀ ਦੁਪੱਟਾ ਆਏਗਾ। Two sided long length wise ਤੁਹਾਨੂੰ ਵਰਕ ਮਿਲੇਗਾ, ਫਲਾਵਰਿੰਗ ਗ੍ਰੀਨ ਲੀਵਸ ਤੇ ਜਰੀ ਦਾ ਵਰਕ ਮਿਲੇਗਾ, ਲੈਸ ਦੇ ਨਾਲ ਫਿਨਿਸ਼ਿੰਗ ਆਏਗੀ ਫੋਰ ਸਾਈਡਡ। ਬਹੁਤ ਸੋਹਣਾ ਪੈਟਰਨ ਆ, ਲੁੱਕ ਬਹੁਤ ਸੋਹਣੀ ਆ, ਪਰ weight wise ਜਿਹੜੇ ਹਲਕੇ ਫੁਲਕੇ ਸੂਟ ਆਉਣਗੇ, ਤੁਹਾਨੂੰ ਹੈਂਡਲ ਕਰਨੇ ਈਜ਼ੀ ਹੋਣਗੇ, ਪਰ ਲੁੱਕ ਵਾਈਜ਼ ਜਿਹੜੇ ਆ ਇੱਕਦਮ A one collection. ਬਹੁਤ ਸੋਹਣੇ ਜਿਹੇ ਕਲਰ ਨੇ ਇਸ ਦੇ ਵਿੱਚ। ਕਲਰ ਜਿਹੜੇ ਆ ਇਸ ਦੇ ਵਿੱਚ ਸਭ ਤੋਂ ਪਹਿਲੇ ਮਸਟਰਡ ਮਹਿੰਦੀ ਕਲਰ ਆ ਗਿਆ ਔਰ ਪਿੰਕ ਕਲਰ ਦੇ ਨਾਲ ਜਿਹੜਾ ਇਸ ਦਾ ਕੰਟਰਾਸਟ ਆ ਪਿੰਕ ਰੈੱਡ ਦੇ ਨਾਲ ਬਹੁਤ ਹੀ ਸੋਹਣਾ ਲੱਗਦਾ ਪਿਆ। ਲੁੱਕ ਤੁਸੀਂ ਚੈੱਕ ਕਰਦੇ ਜਾਣਾ। ਨੈਕ ਲਾਈਨ ਆਏਗੀ, ਬਾਰਡਰ ਲਾਈਨ ਆਏਗੀ, ਸਲੀਕਸ ਵੀ ਆਉਣਗੀਆਂ ਔਰ ਫਲਾਵਰਿੰਗ ਆਏਗੀ ਦੁਪੱਟੇ ਤੇ, ਬਹੁਤ ਸੋਹਣੀਆਂ ਵੇਲਸ ਆਉਣਗੀਆਂ। ਚੈੱਕ ਕਰਦੇ ਜਾਓ, ਐਮਬ੍ਰੋਇਡਰੀ ਪੈਟਰਨ ਬਹੁਤ ਸੋਹਣਾ ਹੈ, ਠੀਕ ਹੈ ਜੀ। ਅਗਲਾ ਆ ਗਿਆ ਇਸ ਦੇ ਵਿੱਚ ਗਾਜਰੀ ਕਲਰ, ਠੀਕ ਹੈ। ਗਾਜਰੀ ਕਲਰ ਹੈ ਔਰ ਇਸ ਦੇ ਵਿੱਚ ਜਿਹੜੇ ਫਲਾਵਰਸ ਨੇ ਉਹ ਸੇਮ ਟੋਨ ਦੇ ਜਾਣਗੇ ਜਾਣਗੇ ਤੇ ਨਾਲ ਇਸ ਦੇ ਵਿੱਚ ਤੁਹਾਨੂੰ ਰਾਉਂਡ ਨੈਕ ਵਿਦ ਪੱਟੀ ਸਾਰੀ ਹੀ ਪਰਲ ਵਰਕ ਦੀ ਮਿਲੇਗੀ ਔਰ ਸੇਮ ਹੀ ਪੈਟਰਨ ਜਿਹੜਾ ਆ ਉਹ ਤੁਹਾਨੂੰ ਮਿਲੇਗਾ ਬਾਰਡਰ ਲਾਈਨ ਦੇ ਉੱਪਰ। ਕਾਰਨਰ ਵਾਲੇ ਫਲਾਵਰਸ ਨੇ ਜਿਹੜੇ ਹਾਈਲਾਈਟ ਹੋਏ ਨੇ, ਠੀਕ ਹੈ। ਸੇਮ ਕੰਮ ਜਿਹੜਾ ਹੈ ਤੁਹਾਨੂੰ ਮਿਲੇਗਾ ਬਾਜੂ ਦੇ ਉੱਪਰ, ਬਹੁਤ ਸੋਹਣਾ ਵਰਕ ਹੈ।
ਠੀਕ ਹੈ। ਅੱਜ ਦੀ ਕਲੈਕਸ਼ਨ ਦਾ ਰੇਟ ਆਏਗਾ ਉੱਨੀ ਸੌ ਨੜਿੰਨਵੇਂ, ਉੱਨੀ ਸੌ ਪਚਾਨਵੇਂ ਦੇ ਵਿੱਚ ਇਹ ਵਾਲੀ ਕਲੈਕਸ਼ਨ ਹੋਏਗੀ ਔਰ ਬਹੁਤ ਸੋਹਣਾ ਔਰਗੈਂਜ਼ੇ ਦਾ ਹੀ ਦੁਪੱਟਾ ਆਏਗਾ, ਵੇਲਸ ਆਉਣਗੀਆਂ ਲੌਂਗ ਲੈਂਥ ਵਾਈਜ਼ ਤੇ ਫੋਰ ਸਾਈਡਡ ਤੁਹਾਨੂੰ ਲੈਸ ਦੀ ਫਿਨਿਸ਼ਿੰਗ ਮਿਲੇਗੀ। ਕਲਰ ਦੇਖੋ ਤੁਸੀਂ ਕਿੰਨਾ ਸੋਹਣਾ, ਬਹੁਤ ਪਿਆਰਾ, ਨਾ ਹੀ ਜ਼ਿਆਦਾ ਬ੍ਰਾਈਟ ਆ, ਨਾ ਹੀ ਲਾਈਟ ਆ, ਇੱਕਦਮ ਜਿਹੜੀ ਆ ਉਹ ਮੀਡੀਅਮ ਜੀ ਸ਼ੇਡ ਆਏਗੀ। ਬਹੁਤ ਪਿਆਰਾ ਕਲਰ ਹੈ, ਠੀਕ ਹੈ। ਚੈੱਕ ਕਰਦੇ ਜਾਓ ਤੁਸੀਂ, ਚੈੱਕ ਕਰਦੇ ਜਾਣਾ ਹੈ ਉੱਨੀ ਸੌ ਨੜਿੰਨਵੇਂ ਪ੍ਰਾਈਸ ਦੇ ਨਾਲ, ਠੀਕ ਹੈ। ਔਰਗੈਂਜ਼ੇ ਦੀ ਸ਼ਰਟ ਹੈ ਔਰ ਮਸਲੀਨ ਦਾ, ਸਿਲਕ ਮਸਲੀਨ ਦਾ ਬਾਟਮ ਆਏਗਾ। ਅਗਲਾ ਕਲਰ ਇਸ ਦੇ ਵਿੱਚ ਆ ਗਿਆ ਗ੍ਰੀਨ ਕਲਰ, ਠੀਕ ਹੈ। ਐਮਬ੍ਰੋਇਡਰੀ ਦਾ ਜਿਹੜਾ ਹੈ ਕਲਰ ਉਹ ਸੇਮ ਆਏਗਾ, ਪਰਲ ਵਰਕ ਆਏਗਾ, ਵਿਦ ਪੱਟੀ ਆਏਗੀ, ਬਹੁਤ ਸੋਹਣਾ ਜਿਹਾ ਪੈਟਰਨ, ਠੀਕ ਹੈ। ਔਰ ਸੇਮ ਹੀ ਤੁਹਾਨੂੰ ਜਿਹੜਾ ਹੈ ਉਹ ਬਾਜੂ ਤੇ ਵਰਕ ਮਿਲੇਗਾ, ਚੈੱਕ ਕਰੋ। ਬਾਜੂ ਤੇ ਵੀ ਜਿਹੜਾ ਹੈ ਉਹ ਪਰਲ ਵਰਕ ਦੇ ਨਾਲ ਸਾਰੀ ਫਿਨਿਸ਼ਿੰਗ ਮਿਲੇਗੀ, ਠੀਕ ਹੈ। ਔਰ ਨਾਲ ਆਏਗਾ ਬਹੁਤ ਸੋਹਣਾ ਬਾਰਡਰ ਲਾਈਨ ਦਾ ਵਰਕ, ਠੀਕ ਹੈ। ਗ੍ਰੀਨ ਕਲਰ ਆ, ਬਹੁਤ ਪਿਆਰਾ ਔਰ ਇੱਕਦਮ ਹੈਵੀ ਸੂਟ ਆ, ਬਹੁਤ ਸੋਹਣੀ ਲੁੱਕ ਆ, ਠੀਕ ਹੈ। ਨੀਟ ਐਂਡ ਕਲੀਨ ਵਰਕ ਆਏਗਾ, ਨਾਲ ਆਏਗਾ ਸਿਲਕ ਮਸਲੀਨ ਦਾ ਸੇਮ ਟੂ ਸੇਮ ਬਾਟਮ ਆਏਗਾ, ਨਾਲ ਦੁਪੱਟਾ ਆਏਗਾ। ਦੁਪੱਟੇ ਤੇ ਵੀ ਲੈਸ ਵਗੈਰਾ ਦੀ ਫਿਨਿਸ਼ਿੰਗ, ਠੀਕ ਹੈ, ਔਰ ਵੇਲਸ ਆਉਣਗੀਆਂ। ਕਲਰ ਇੱਕ ਗ੍ਰੀਨ ਆ ਗਿਆ, ਇੱਕ ਇਸ ਦੇ ਵਿੱਚ ਆ ਗਿਆ ਮਸਟਰਡ ਮਹਿੰਦੀ ਕਲਰ, ਇੱਕ ਆ ਗਿਆ ਗਾਜਰੀ ਕਲਰ। ਅਗਲਾ ਪੈਟਰਨ ਡਿਫਰੈਂਟ ਆਏਗਾ, ਦੋ ਖੋਲ ਦੇ ਹਲੋ, ਠੀਕ ਹੈ। ਇਹ ਰਾਉਂਡ ਨੈਕ ਆਏਗੀ, ਐਮਬ੍ਰੋਇਡਰੀ, ਇਹ ਐਮਬ੍ਰੋਇਡਰੀ ਡਿਫਰੈਂਟ ਆ ਔਰ ਨਾਲ ਤੁਹਾਨੂੰ ਰੈਕਟੈਂਗਲ ਟਾਈਪ ਪੈਟਰਨ ਮਿਲੇਗਾ। ਬਹੁਤ ਸੋਹਣਾ ਵਰਕ ਆ, ਚੈੱਕ ਕਰਦੇ ਜਾਓ। ਜਰੀ ਦਾ ਵਰਕ ਤੇ ਹੈ ਹੀ ਆ, ਨਾਲ ਇਸ ਦੇ ਵਿੱਚ ਵੀ ਤੁਹਾਨੂੰ ਥ੍ਰੈਡ ਵਰਕ ਮਿਲੇਗਾ। ਪੈਨਲਿੰਗ ਵਾਲਾ ਸੂਟ ਆਏਗਾ, ਬਹੁਤ ਸੋਹਣਾ ਪੈਟਰਨ ਆਏਗਾ, ਚੈੱਕ ਕਰੋ, ਠੀਕ ਹੈ। ਔਰ ਮਿਡਲ ਦੇ ਵਿੱਚ ਇਸ ਤਰ੍ਹਾਂ ਪੈਨਲਿੰਗ ਦੇ ਨਾਲ ਤੁਹਾਨੂੰ ਫਲਾਵਰਿੰਗ ਮਿਲੇਗੀ। ਦੇਖੋ ਕਿੰਨਾ ਪਿਆਰਾ, ਇੱਕਦਮ ਛੋਟਾ ਛੋਟਾ ਬਰੀਕ ਬਰੀਕ ਕੰਮ ਜਿਹਨੂੰ ਪਸੰਦ ਆ ਉਹਦੇ ਵਾਸਤੇ ਸੁਪਰ ਕਲੈਕਸ਼ਨ ਆ, ਠੀਕ ਹੈ। ਇਹ ਵੀ ਤੁਹਾਨੂੰ ਐਮਬ੍ਰੋਇਡਰੀ ਬਹੁਤ ਸੋਹਣੀ ਮਿਲਦੀ ਪਈ ਹੈ, ਪੈਨਲਿੰਗ ਵਾਲੀ ਵੀ, ਜਰੀ ਦਾ ਵਰਕ ਆਏਗਾ ਔਰ ਨਾਲ ਆਏਗਾ ਇਸ ਤਰ੍ਹਾਂ ਬਾਜੂ ਤੇ ਵਰਕ, ਠੀਕ ਹੈ। ਪਰਪਲ ਕਲਰ ਆ ਗਿਆ, ਬਹੁਤ ਸੋਹਣਾ ਗਰਲਿਸ਼ ਜਿਹਾ ਸਟਾਈਲ ਹੈ, ਲੁੱਕ ਬਹੁਤ ਸੋਹਣੀ ਆ, ਠੀਕ ਹੈ। ਜਿਹਨੂੰ ਜ਼ਿਆਦਾ ਹੈਵੀ ਕੰਮ ਨਹੀਂ ਪਸੰਦ ਉਹਨਾਂ ਵਾਸਤੇ ਸੁਪਰ ਕਲੈਕਸ਼ਨ ਆ। ਨਾਲ ਆਏਗਾ ਉਪਾੜਾ ਸਿਲਕ ਦੀ ਬਾਟਮ, ਠੀਕ ਹੈ। ਇੱਕਦਮ ਫਾਈਨ ਆ ਉਪਾੜਾ ਸਿਲਕ, ਠੀਕ ਹੈ। ਜਿਵੇਂ ਪਹਿਲੇ ਥੋੜਾ ਮੋਟਾ ਸਟੱਫ ਹੁੰਦਾ ਹੁੰਦਾ ਸੀਗਾ, ਉਵੇਂ ਦਾ ਕੋਈ ਸਟੱਫ ਨਹੀਂ ਆ, ਬਹੁਤ ਸੋਹਣਾ ਫਾਈਨ ਜਿਹਾ ਸਟੱਫ ਆਏਗਾ। ਦੁਪੱਟੇ ਬਹੁਤ ਸੋਹਣੇ ਬਣੇ ਆ। ਔਰਗੈਂਜ਼ਾ ਦੀ ਸ਼ਰਟ ਆਏਗੀ, ਔਰਗੈਂਜ਼ਾ ਦਾ ਦੁਪੱਟਾ ਆਏਗਾ। ਦੁਪੱਟਾ ਤੁਸੀਂ ਚੈੱਕ ਕਰਨਾ ਆ, ਬਹੁਤ ਸੋਹਣਾ, ਠੀਕ ਹੈ। ਸਾਰੇ ਦੁਪੱਟੇ ਦੇ ਵਿੱਚ ਬੂਟੀ ਆਏਗੀ, ਵੇਲ ਆਏਗੀ, ਫੋਰ ਸਾਈਡਰ ਲੈਸ ਆਏਗੀ, ਇੱਕਦਮ A one piece ਆਏਗਾ, ਠੀਕ ਹੈ। ਚੈੱਕ ਕਰਦੇ ਜਾਓ, ਬਹੁਤ ਸੋਹਣਾ ਜਿਹਾ ਕਲਰ, ਲਾਈਟ ਪਰਪਲ ਸ਼ੇਡ ਆਏਗੀ, ਕਲਰ ਵੀ ਬਹੁਤ ਸੋਹਣੇ ਆ ਔਰ ਲੁੱਕ ਵੀ A one. Next ਆ ਗਿਆ ਗ੍ਰੀਨ, ਇਹ ਥੋੜਾ ਜਿਹਾ ਪਿਸਤਾ ਟਾਈਪ ਕਲਰ ਆ, ਬਹੁਤ ਸੋਹਣਾ ਕਲਰ ਆਏਗਾ, ਸ਼ੇਡ ਵੀ ਬਹੁਤ ਸੋਹਣੀ ਹੈ ਔਰ ਨਾਲ ਇਸ ਦੇ ਵਿੱਚ ਵਰਕ ਵੀ A one ਆਏਗਾ, ਠੀਕ ਹੈ। ਇਸ ਤਰ੍ਹਾਂ ਤੁਹਾਨੂੰ ਵਰਕ ਮਿਲੇਗਾ, ਦੇਖੋ ਕਿੰਨਾ ਸੋਹਣਾ, ਇੱਕਦਮ ਬੁੱਕੇ ਟਾਈਪ ਜਿਹੜਾ ਐਮਬ੍ਰੋਇਡਰੀ ਦਾ ਵਰਕ ਆ, ਅਮੇਜ਼ਿੰਗ ਹੈ, ਬਹੁਤ ਸੋਹਣਾ। ਸੇਮ ਟੂ ਸੇਮ ਪੈਟਰਨ ਆਏਗਾ ਸਾਰੇ ਹੀ, ਠੀਕ ਹੈ। ਇੱਕ ਕਲਰ ਇਸ ਦੇ ਵਿੱਚ ਆ ਗਿਆ ਪਿਸਤਾ ਕਲਰ, ਤੇ ਨਾਲ ਦੁਪੱਟਾ ਜਿਹੜਾ ਆ ਪੂਰਾ ਇਸ ਤਰ੍ਹਾਂ ਹੈਵੀ ਦੁਪੱਟਾ ਮਿਲੇਗਾ, ਠੀਕ ਹੈ, ਹੈਵੀ ਦੁਪੱਟਾ ਮਿਲੇਗਾ। ਔਰ ਇਹ ਵੀ ਜਿਹੜੀ ਇਸ ਦੇ ਵਿੱਚ ਫਲਾਵਰਿੰਗ ਆ, ਉਹ ਥੋੜੀ ਨੀਡਲ ਥ੍ਰੈਡ ਵਰਕ ਵਾਲੀ ਹੈ, ਬੁਲੀਅਨ ਸਟਿਚ ਜਿਹੜਾ ਫਲਾਵਰ ਚੱਲਦੇ ਪਏ ਨੇ ਅੱਜ ਕੱਲ, ਉਵੇਂ ਦਾ ਹੀ ਸਾਰਾ ਪੈਟਰਨ ਆ। ਚੈੱਕ ਕਰੋ ਤੁਸੀਂ, ਸੇਮ ਟੂ ਸੇਮ। ਤੇ ਲਾਸਟ ਜਿਹੜਾ ਕਲਰ ਆ, ਲਾਈਟ ਪਿੰਕ ਸ਼ੇਡ ਆਏਗੀ, ਪਿੰਕ ਪੀਚ ਜਿਹਾ ਕਲਰ ਆਏਗਾ, ਬਹੁਤ ਸੋਹਣਾ, ਠੀਕ ਹੈ। ਔਰ ਇਸ ਤਰ੍ਹਾਂ round neck with rectangle shape, sorry he flowering ਵਗੈਰਾ ਸੇਮ ਹੈ ਤੇ ਸਪਰੇ ਵੀ ਆਏਗੀ ਔਰ ਨਾਲ ਬਹੁਤ ਪਿਆਰੇ ਜਿਹੇ ਦੁਪੱਟੇ ਆਉਣਗੇ, ਠੀਕ ਹੈ। ਦੁਪੱਟੇ ਵੀ ਇੱਕਦਮ ਹੈਵੀ ਦੁਪੱਟੇ ਨੇ। ਉਪਾੜਾ ਸਿਲਕ ਦੀ ਜਿਹੜੀ ਉਹ ਬਾਟਮ ਆਏਗੀ, ਕਲਰ ਤੁਸੀਂ ਦੇਖ ਲੈਣਾ, ਬਹੁਤ ਸੋਹਣਾ ਪਿੰਕਿਸ਼ ਟੋਨ ਆਏਗੀ, ਲਾਈਟ ਪਿੰਕ ਟੋਨ ਆਏਗੀ, ਬਹੁਤ ਪਿਆਰੀਆਂ ਜਿਹੀਆਂ ਸ਼ੇਡਸ ਨੇ। ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਦੇਣਾ ਹੈ। ਔਰ ਇੱਕ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿਵੇਂ ਅਸੀਂ ਅਕਤੂਬਰ ਦੇ ਲਾਸਟ ਵਿੱਚ ਇੱਕ ਸੋਹਣੇ ਜਿਹੇ ਸੂਟ ਦਾ ਗਿਫਟ ਕੱਢਣਾ ਹੈ, ਤੁਸੀਂ ਲੌਂਗ ਵੀਡੀਓਜ਼ ਨੂੰ ਸ਼ੇਅਰ ਕਰਨਾ ਹੈ ਵੱਧ ਤੋਂ ਵੱਧ, ਤੇ ਜਦੋਂ ਵੀ ਅਸੀਂ ਲਾਈਵ ਤੇ ਆਉਂਦੇ ਹਾਂ, ਤੁਸੀਂ ਲਾਈਵ ਤੇ ਜ਼ਰੂਰ ਆਉਣਾ ਹੈ। ਪਰ ਸਾਡੀਆਂ ਲੌਂਗ ਵੀਡੀਓਜ਼ ਨੂੰ ਸ਼ੇਅਰ ਕਰਕੇ ਤੇ ਸਾਨੂੰ ਸਕਰੀਨਸ਼ਾਟ ਸੈਂਡ ਕਰੇਗਾ, ਕਮੈਂਟ ਜ਼ਰੂਰ ਕਰਨਾ ਹੈ ਤੁਸੀਂ, ਤੇ ਉਸ ਨੂੰ ਮਿਲੇਗਾ ਬਹੁਤ ਸੋਹਣਾ ਜਿਹਾ ਸੂਟ ਦਾ ਗਿਫਟ ਦਵਾਂਗੇ, ਠੀਕ ਹੈ ਜੀ। ਵੀਡੀਓਜ਼ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।